ਹਾਂਜੀ, ਸਤਿ ਸ਼੍ਰੀ ਅਕਾਲ ਜੀ। Kisan Mindset ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਧੰਨਵਾਦ ਆ ਜੀ। ਅੱਜ ਆਪਾਂ ਦੁਬਾਰਾ ਫੇਰ ਖੜ੍ਹੇ ਹਾਂ ਆਪਣੀ ਮੱਕੀ ਦੇ ਵਿੱਚ। ਆਪਾਂ ਔਰਗੈਨਿਕ ਮੱਕੀ ਤੇ ਅੱਜ ਥੋੜ੍ਹਾ ਜਿਹਾ ਕੰਮ ਕਰਨ ਲੱਗ ਰਹੇ ਹੈਗੇ। ਇਹਨੂੰ ਅੱਜ ਆਪਾਂ ਤੱਤਾਂ ਵਾਲੀ ਦਵਾਈ ਦੇਣ ਲੱਗ ਰਹੇ ਹਾਂ। ਉਹ ਦਵਾਈ ਆਪਾਂ ਨੇ ਘਰੀਂ ਤਿਆਰ ਕਰੀ ਆ ਤੇ ਉਹ ਤੁਹਾਨੂੰ ਦਿਖਾ ਵੀ ਦਿੰਦੇ ਆ। ਥੋੜ੍ਹੀ ਜਿਹੀ ਮੈਂ ਪਾਤੀ ਇਹਦੇ ਵਿੱਚ, ਬਾਕੀ ਮੇਰਾ ਕੰਮ ਹਲੇ ਚੱਲ ਰਿਹਾ ਹੈਗਾ। ਆਹ ਦੇਖੋ, ਆਹ ਦੇਖ ਸਕਦੇ ਹੋ ਤੁਸੀਂ, ਇਹ ਹੈਗੀ ਆ ਸਰ੍ਹੋਂ ਦੀ ਖਲ। ਆਹ ਦੇਖ ਸਕਦੇ ਹੋ ਤੁਸੀਂ, ਸਰ੍ਹੋਂ ਦੀ ਖਲ ਆ। ਤੇ ਉਹ ਉੱਥੇ ਉਹ ਡਰੰਮ ਪਿਆ ਨੀਲਾ ਜਿਹਾ, ਤੁਸੀਂ ਦੇਖ ਰਹੇ ਹੋਗੇ, ਉਹਦੇ ਵਿੱਚ ਭਰੀ ਭਿਉਂਤੀ ਸੀ ਇਹ ਕੱਲ੍ਹ, ਤੇ ਹੁਣ ਇਹਨਾਂ 'ਚ ਪਾਉਣ ਲੱਗ ਰਿਹਾ ਗਾ ਮੈਂ। ਤੁਹਾਨੂੰ ਮੈਂ ਦਿਖਾ ਵੀ ਦਿੰਦਾ ਗਾ ਵੀ ਕਿੰਨੀ ਕੁ ਪਾਤੀ ਆ। ਤੁਸੀਂ ਆਹ ਖਾਲੀਆਂ 'ਚ ਚੈੱਕ ਕਰ ਸਕਦੇ ਹੋ, ਇਹਨਾਂ ਦੇ ਵਿੱਚ ਪਈ ਹੋਈ ਆ ਇਹ। ਆਹ ਦੇਖੋ, ਇਹ ਸਾਰੀ ਉਹੀ ਆ, ਇਹ ਸਰ੍ਹੋਂ ਦੀ ਖਾਲੀ ਆ। ਇਹ ਆਹ ਦੋ ਇਹ 'ਚ ਵੀ ਪੈ ਗਈ ਇਹ, ਤੇ ਇਹ 'ਚ ਆ ਖੰਭੇ ਕੁ ਤੱਕ ਪਈ ਹੈਗੀ। ਇੱਧਰਲੀ ਖਾਲੀ ਜਿਹੜੀ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਖੰਭੇ ਕੁ ਤੱਕ ਪਈ ਹੋਈ ਹੈਗੀ। ਤੇ ਇਹ ਤੱਤਾਂ ਦਾ ਕੰਮ ਕਰੂਗੀ। ਪਹਿਲਾਂ ਹੀ ਤਾਂ ਇਹ ਕੱਲ੍ਹ ਪਰਸ ਕੱਲ੍ਹ ਜੇ ਤਾਂ ਇਹ ਮੈਨੂੰ ਐਂ ਲੱਗਦਾ ਸੀ ਯਾਰ, ਮਹਾ ਸੁੱਕੀ ਜਿਹੀ ਜਾਂਦੀ ਆ ਵੀ ਤੇਲਾ ਤੂਲਾ ਜਿਹਾ ਪੈ ਰਿਹਾ ਇਹਦੇ ਵਿੱਚ। ਤੇ ਮੈਂ ਦੇਖਿਆ ਮਹਾ ਯਾਰ ਵੀ ਕਰੀਏ ਕੀ। ਫਿਰ ਮੈਂ ਸੋਚਿਆ ਮਹਾ ਚੱਲ ਯਾਰ ਇੱਕ ਵਾਰ ਇਹਨੂੰ ਤੱਤਾਂ ਵਾਲੀ ਆਪਾਂ ਦਵਾਈ ਦੇ ਕੇ ਦੇਖਦੇ ਹਾਂ, ਦੇਸੀ ਦਵਾਈ। ਆਹ ਦੇਖੋ, ਆਹ ਉਰੇ ਤੱਕ ਸਰ੍ਹੋਂ ਦੀ ਖਲ ਆਈ ਹੋਈ ਹੈਗੀ, ਆਹ ਤੁਸੀਂ ਦੇਖ ਸਕਦੇ ਹੋਗੇ ਇਹਦੇ ਵਿੱਚ। ਤੇ ਇਹ ਤੋਂ ਬਾਅਦ ਮਹਾ ਚੱਲ ਪਹਿਲਾਂ ਆਪਾਂ ਵੀਡੀਓ ਵੀ ਬਣਾ ਲਈਏ, ਕਿਤੇ ਆਪਾਂ ਕੰਮ ਕਰ ਦਈਏ ਤੇ ਦਰਸ਼ਕ ਵੀਰਾਂ ਨੂੰ ਦਿਖਾਈਏ ਨਾ, ਕਿਤੇ ਕੱਲ੍ਹ ਨੂੰ ਕਹਿ ਦੇਣ ਵੀ ਹਾਂ ਵੀ ਤੁਸੀਂ ਕਿਹੜਾ ਕੋਈ ਵੀਡੀਓ ਪਾਈ ਆ ਵੀ। ਆਹ ਦੇਖੋ, ਇੱਥੇ ਜ਼ਿਆਦਾ ਪਈ ਹੋਈ ਆ, ਦੇਖੋ ਸਾਰੀ ਸਰ੍ਹੋਂ ਚਮਕਦੀ ਆ। ਇਹ ਪਟਿਆਲਾ ਗੋਲਡ ਸਰ੍ਹੋਂ ਆ ਗਈ, ਸਰ੍ਹੋਂ ਦੀ ਖਲ ਜਿਹੜੀ ਇਹ ਆਪਾਂ ਵਰਤ ਰਿਹਾ ਸਰ੍ਹੋਂ ਦੀ ਖਲ, ਇਹ ਪਟਿਆਲਾ ਗੋਲਡ ਆ, ਇਹ ਆਪਣੇ ਲਈ ਘਰੇ ਪਈ ਤੀ। ਆ ਦੇਖੋ, ਆਪਾਂ ਇੰਨੀ ਕੁ ਗਾਰੰਟੀ ਦੇ ਦਾਂਗੇ ਵੀ ਹਾਂ ਵੀ ਤੁਸੀਂ ਕਦੋਂ ਵੀ ਸਾਡੀ ਮਿੱਟੀ ਦੇ ਟੈਸਟ ਕਰਵਾ ਸਕਦੇ ਹੋ ਵੀ ਇਹ ਔਰਗੈਨਿਕ ਹੋਈ ਹੋਈ ਆ। ਪਰ ਆਪਾਂ ਹਲੇ ਕਹਿ ਨਹੀਂ ਸਕਦੇ ਕਿਉਂਕਿ ਇਹ ਹਲੇ ਇਹਨੂੰ ਔਰਗੈਨਿਕ ਹਲੇ ਆਪਾਂ ਕਰ ਰਹੇ ਆਂਗੇ, ਹਲੇ ਚੰਗੀ ਤਰ੍ਹਾਂ ਹੋਈ ਨਹੀਂ ਹੈਗੀ ਇਹ ਔਰਗੈਨਿਕ। ਹੋ ਤਾਂ ਗਈ ਕਿਉਂਕਿ ਜਦੋਂ ਆਪਾਂ ਸੱਟ ਤਾਂ ਆਪੇ ਹੋ ਹੀ ਗਈ ਵੀ, ਪਰ ਜਿਹੜਾ ਵੀ ਅਸਲ ਜਾਂ ਹੁੰਦਾ ਵੀ ਕਹਿ ਲਈਏ ਵੀ ਨੰਬਰ ਕਹਿ ਲਈਏ ਵੀ ਉਹ ਅਸਲ ਉੱਥੇ ਤੱਕ ਪਹੁੰਚੀ ਨਹੀਂ ਹੈਗੀ ਹਲੇ ਇਹ ਚੀਜ਼। ਆਪਣੇ ਚਾਰ ਕੁ ਬੈੱਡ ਹੀ ਨੇਗੇ ਲੱਗਦੇ, ਕੋਈ ਫਰਕ ਜ਼ਿਆਦਾ ਲੱਗਦਾ ਨਹੀਂ ਹੈਗਾ ਦੂਜੀ ਮੱਕੀ ਨਾਲੋਂ। ਉਹ ਮੱਕੀ ਨੂੰ ਰੇਹ ਲੱਗ ਗਿਆ, ਇਹਨੂੰ ਲੱਗਿਆ ਨਹੀਂ ਹੈਗਾ, ਇੰਨਾ ਕੁ ਫਰਕ ਆ। ਇਹ ਇੱਕ ਚੀਜ਼ ਦਾ ਫਰਕ ਲੱਗਦਾ ਯਾਰ ਖੜ੍ਹ ਕੇ ਜੇ ਦੇਖੀਏ ਆਪਾਂ। ਆਹ ਦੇਖੋ, ਆਹ ਬੈੱਡ ਤਾਂ ਪਏ ਨੇ ਚਿੱਟੇ ਚਿੱਟੇ, ਆਹ ਚਾਰ ਕੁ ਬੈੱਡ ਤਾਂ। ਤੇ ਇੱਧਰ ਆ ਜਾਂਦੇ ਆਪਾਂ, ਇੱਧਰ ਥੋੜ੍ਹਾ ਜਿਹਾ ਘੱਟ ਚਿੱਟਾ ਬਣ ਜਾ, ਇੱਧਰ ਪੀਲਕ ਜਿਹੀ ਟਾਈਪ ਕੁਛ ਹੋਰ ਹੀ ਰੰਗ ਜੇ ਤਾਂ ਫਰਕ ਪੈਂਦਾ ਇੱਧਰ ਖੜ੍ਹ ਕੇ। ਰੇਹ ਦਾ ਪਾਏ ਦਾ ਫਰਕ ਤਾਂ ਹੈਗਾ ਹੀ ਆ।
ਕੋਈ ਨਾ, ਆਪਾਂ ਆਪਦੀਆਂ ਦੇਸੀ ਤਰੀਕੇ ਆਪਾਂ ਆਪਦੇ ਤਿਆਰ ਕਰੀ ਜਾਂਦੇ ਹੈਗੇ ਹੌਲੀ ਹੌਲੀ। ਬਾਕੀ ਤਜਰਬਾ ਹੋਈ ਜਾਂਦਾ, ਤਜਰਬੇ ਦੇ ਨਾਲ ਹੌਲੀ ਹੌਲੀ ਸਿੱਖਾਂਗੇ ਆਪਾਂ, ਕਾਮਯਾਬ ਇਹਨੂੰ ਵੀ ਕਰਾਂਗੇ ਪੂਰੀ, ਇਹਦੇ ਬਰੋਬਰ ਦੀ ਮੱਕੀ ਕਰਕੇ ਦਿਖਾਵਾਂਗੇ ਤੁਹਾਨੂੰ। ਮਿਹਨਤ ਜ਼ਰੂਰ ਬਹੁਤ ਲੱਗਦੀ ਇਹਦੇ ਨਾਲੋਂ ਕਿਤੇ ਤਾਂ। ਹੁਣ ਆਪਾਂ ਨੇ ਪਾਣੀ ਡਾਏ ਦੀ ਬੋਰੀ ਦਾ ਮਾਰਨਾ ਤੀ ਸੱਟਾ ਵੀ ਚੱਲ ਬਈ ਜਾਂਦੀ ਇਹ ਭਾਈ ਦੀ। ਹੁਣ ਆਪਾਂ ਦੇਸੀ ਤਰੀਕਿਆਂ ਨਾਲ ਥੋੜ੍ਹੀ ਮਿਹਨਤ ਜ਼ਿਆਦਾ ਲੱਗ ਜੂ ਯਾਰ, ਚੀਜ਼ ਸਰੀਰ ਨਾਲੋਂ ਪੈਸਾ ਤਾਂ ਨਹੀਂ ਜ਼ਿਆਦਾ ਹੈਗਾ। ਆਪਾਂ ਸਰੀਰ ਵੀ ਕਾਇਮ, ਆਪਦਾ ਵੀ ਸਰੀਰ ਕਾਇਮ ਰੱਖਣਾ ਅਤੇ ਲੋਕਾਂ ਦਾ ਵੀ ਕਾਇਮ ਰੱਖਣਾ ਸਰੀਰ, ਕਿਉਂਕਿ ਆਪਾਂ ਔਰਗੈਨਿਕ ਸ਼ੁਰੂ ਕਰ ਤਾਂ ਲਿਆ, ਆਪਾਂ ਇਕੱਲਾ ਘਰੇ ਵੀ ਨਹੀਂ ਸਾਰੀ ਔਰਗੈਨਿਕ ਚੀਜ਼ ਖਾ, ਮਤਲਬ ਵੀ ਸਾਰਾ ਜਿੰਨੀ ਆਪਣੇ ਕੁਆਂਟਿਟੀ ਦੇ ਵਿੱਚ ਚੀਜ਼ ਖੇਤ 'ਚੋਂ ਤਿਆਰ ਹੋ ਗਈ, ਸਾਰੀ ਤਾਂ ਆਪਾਂ ਆਪ ਖਾ ਨਹੀਂ ਸਕਦੇ ਹੈਗੇ। ਆਪਾਂ ਉਹ ਚੀਜ਼ ਨੂੰ ਅੱਗੇ ਕਿਸੇ ਲੋਕਾਂ ਤੱਕ ਆਪਾਂ ਨੂੰ ਵੇਚਣੀ ਪਊਗੀ, ਕਿਉਂਕਿ ਇਹਦਾ ਖਰਚਾ ਵੀ ਕੱਢਣਾ ਪਊਗਾ ਆਪਾਂ ਨੂੰ ਇੱਥੋਂ ਜਿੰਨਾ ਹੁਣ ਇਹ 'ਤੇ ਖਰਚਾ ਤਾਂ ਚਲੋ ਆਪਣਾ ਵੀ ਜਿਵੇਂ ਹੁਣ ਸਰ੍ਹੋਂ ਦੀ ਖਲ ਹੋ ਗਈ, ਇਹਦਾ ਖਰਚਾ ਆ ਰਿਹਾ ਹੈਗਾ, ਆਪਦੀ ਮਿਹਨਤ ਵੀ ਕੱਢਣੀ ਆਪਾਂ ਨੇ, ਆਪਦਾ ਸਰੀਰ ਵੀ ਕਾਇਮ ਰੱਖਣਾ ਹੈਗਾ, ਸਾਰੀਆਂ ਚੀਜ਼ਾਂ ਹੋ ਜਾਂਦੀਆਂ ਨੇਗੀਆਂ। ਆਹ ਦੇਖੋ, ਇਹ ਬਾਲਟੀਆਂ ਦੇ ਵਿੱਚ ਡੱਬਾ ਰੱਖ ਰੱਖਿਆ, ਇਹਦੇ ਵਿੱਚ ਮੈਂ ਆਹ ਵਿੱਚ ਡੁੱਬ ਗਿਆ ਮੈਨੂੰ ਲੱਗਦਾ, ਇਹਦੇ ਡੱਬਾ ਇਹ 'ਚ ਰੱਖਿਆ ਸੀਗਾ। ਆਹ ਦੇਖੋ, ਆਹ ਡੱਬੇ ਦੇ ਨਾਲ ਉਹ ਕਰ ਦਾਂਗਾ ਇਹ। ਤੇ ਬਾਕੀ ਅੱਜ ਡੀ ਏ ਪੀ ਦੀ ਸਪਰੇ ਉੱਧਰ ਡੀ ਜਿਹੜੀ ਆਹ ਦੇਖੋ, ਆਹ ਆਪਣੀ ਇਹ ਵੱਟ ਆ ਗਈ, ਇਹ ਇੱਦੋਂ ਇੱਧਰ ਇੱਧਰ ਸਾਰਾ ਜਿਹੜਾ ਪੈਸਟੀਸਾਈਡ ਆ, ਆ ਇੱਦੋਂ ਇੱਧਰ ਸਾਰਾ ਔਰਗੈਨਿਕ ਆ। ਆਪਣੇ ਆਹ ਦੋ ਵੱਟਾਂ 'ਤੇ ਵੀ ਸਪਰੇਅ ਕਰੀ ਨਹੀਂ ਹੈਗੀ, ਇਹਨੂੰ ਵੀ ਆਪਾਂ ਔਰਗੈਨਿਕ ਕਹਿ ਸਕਦੇ ਹਾਂ, ਪਰ ਮੈਂ ਮੰਨਦਾ ਨਹੀਂ ਹੈਗਾ ਇਹਨੂੰ ਔਰਗੈਨਿਕ, ਕਿਉਂਕਿ ਇਹਦੇ ਵਿੱਚ ਰੇਹ ਜ਼ਰੂਰ ਪਾਇਆ ਆਪਾਂ ਨੇ, ਸਪਰੇਅ ਨਹੀਂ ਇਹ 'ਤੇ ਕੀਤੀ ਹੈਗੀ। ਸਪਰੇਅ ਆਪਾਂ ਨੇ ਆ ਇੱਥੇ ਤੱਕ ਸਪਰੇਅ ਆਪਾਂ ਨੇ ਇੱਦੋਂ ਬਰਾਬਰ ਹੀ ਕੀਤੀ ਆ। ਮੇਰਾ ਲੱਗਦਾ ਵੀ ਆਪਣੇ ਵਿਚਾਲੇ ਚਾਰ ਖਾਲੀਆਂ ਵੀ ਛੱਡਤੀਆਂ ਵੀ ਕਿਤੇ ਹਵਾ ਨਾਲ ਦਵਾਈ ਬਣਾ ਉੱਧਰ ਵਗ ਜੇ। ਆਪਣੇ ਇੰਨਾ ਜ਼ਿਆਦਾ ਧਿਆਨ ਰੱਖਿਆ ਹੈਗਾ, ਕਿਉਂਕਿ ਆਪਦੇ ਸਰੀਰ ਨਾਲ ਹੀ ਜੇ ਖਿਲਵਾੜ ਕਰ ਲਏ ਫਿਰ ਯਾਰ ਗੱਲਾਂ ਹੀ ਕਾਹਦੀਆਂ। ਆਪਾਂ ਕਿਹੜਾ ਵੀ ਆਪਾਂ ਲੋਕਾਂ ਤੱਕ ਬਾਅਦ ਚੋਂ ਪਹੁੰਚ ਹੋਊ, ਉਦੋਂ ਪਹਿਲਾਂ ਆਪਾਂ ਨੇ ਇਹ ਚੀਜ਼ ਆਪ ਖਾਣੀ ਆ। ਦੇਖੋ, ਆਪਣੇ ਚੌਲੇ ਵੀ ਹੋ ਰਹੇ ਨੇ, ਇਹ ਵੀ ਔਰਗੈਨਿਕ ਨੇ, ਇਹਨਾਂ 'ਤੇ ਵੀ ਨਾ ਕੋਈ ਆਪਾਂ ਨੇ ਸਪਰੇਅ ਕਰਨੀ ਹੈ ਨਾ ਕੁਝ ਹੋਰ ਚੀਜ਼ ਆਪਾਂ ਨੇ। ਆ ਦੇਖੋ, ਰੇਹ ਆਪਣਾ ਪਿਆ ਹੋਇਆ ਸਾਰਾ ਹੀ ਪਿਆ ਹੈਗਾ ਦੇਖੋ ਵੀ ਦੇਸੀ। ਅੱਜ ਰੇਹ ਲਿਆ ਕੇ ਦੁਬਾਰੇ ਫੇਰ ਸੁੱਟੂੰਗਾ, ਪਿਆ ਰੇਹ ਦਾ ਗੱਪਲ ਜਿਹਾ। ਅੱਜ ਰੇਹ ਲਿਆ ਕੇ ਦੁਬਾਰੇ ਫੇਰ ਸੁੱਟਾਂਗੇ ਇਹਦੇ ਵਿੱਚ, ਦੇ ਰੂੜੀ ਦਾ ਰੇਹ ਉਹ ਵੀ ਪਾਵਾਂਗੇ ਆਪਾਂ ਇਹਦੇ ਵਿੱਚ। ਬਾਕੀ ਆਪਣੀ ਵੀਡੀਓ ਫੁੱਲ ਸਾਰੀ ਦੇਖਿਆ ਕਰੋ, ਜਾਣਕਾਰੀ ਦੇਖਿਆ ਕਰੋ ਵੀ ਕਿਵੇਂ ਲੱਗਦੀ, ਦੱਸਿਆ ਕਰੋ ਵੀ ਕੀ ਗਲਤੀਆਂ ਨੇਗੀਆਂ, ਕੀ ਆਪਾਂ ਨੂੰ ਘਾਟ ਵਾਧ ਆਪਾਂ ਨੂੰ ਇਹਦੇ ਵਿੱਚ ਕਰਨੀ ਚਾਹੀਦੀ ਹੈ, ਜਾਂ ਕੋਈ ਹੋਰ ਦੇਸੀ ਤਰੀਕੇ ਨਵੇਂ ਤੋਂ ਨਵੇਂ ਨੁਕਤੇ ਵੀ ਦੱਸਿਆ ਕਰੋ। ਆਪਣੀ ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ, ਜਿਹੜੇ ਔਰਗੈਨਿਕ ਚੀਜ਼ਾਂ ਕਰਦੇ ਨੇ ਜਾਂ ਖਾਣਾ ਪਸੰਦ ਕਰਦੇ ਨੇ ਉਹਨਾਂ ਤੱਕ ਵੀ ਆਪਣੀ ਵੀਡੀਓ ਸ਼ੇਅਰ ਕਰਿਆ ਕਰੋ, ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗੇ ਵੀ ਹਾਂ ਵੀ ਦੇਸੀ ਤਰੀਕੇ ਨਾਲ ਇਹ ਕਿਵੇਂ ਇਲਾਜ ਕਰਦੇ ਨੇ, ਕਿਵੇਂ ਆਪਦੀ ਖੇਤੀ ਨੂੰ ਤਿਆਰ ਕਰਦੇ ਨੇ ਅਤੇ ਇੱਕ ਦੂਜੀ ਨਾਲੋਂ ਕਿੰਨੀ ਕੁ ਜ਼ਿਆਦਾ ਮਿਹਨਤ ਕਰਦੇ ਨੇ। ਕਿਉਂਕਿ ਆਪਾਂ ਮਿਹਨਤ ਦੇ ਮੁੱਲ ਹੀ ਲੈਣਾ ਹੁੰਦਾ ਗਾ ਆਪਾਂ ਨੇ। ਕਹਿ ਦਿੰਦੇ ਨੇ ਲੋਕ ਵੀ ਹਾਂ ਯਾਰ ਦੂਜੀ ਔਰਗੈਨਿਕ ਚੀਜ਼ ਦੁੱਗਣੀ ਹੈਗੀ, ਜਾਂ ਰੇਟ ਜੇ ਆਪਣੀ ਮੰਨ ਲਓ ਵੀ ਕੱਦੂ ਆਪਣਾ ਤੀਹ ਰੁਪਈਏ ਵਿਕਦਾ ਪਿਆ ਬਾਜ਼ਾਰ ਦੇ ਵਿੱਚ, ਔਰਗੈਨਿਕ ਆਪਣਾ ਸੱਠ ਸੱਤਰ ਰੁਪਈਏ ਵਿਕੂਗਾ।
ਉਹ ਕਹਿ ਦਿੰਦੇ ਨੇ ਵੀ ਹਾਂ ਯਾਰ ਉਹ ਤਾਂ ਤੀਹ ਰੁਪਏ ਦਿੰਦੇ ਨੇ, ਤੁਸੀਂ ਸੱਠ ਦਿੰਦੇ ਹੋ। ਉਹ ਯਾਰ ਕਿਸੇ ਗੱਲੋਂ ਹੀ ਦਿੰਦੇ ਨੇ ਅਗਲੇ। ਐਂ ਦੇਖ ਲਓ ਹੁਣ ਸਿਖਰ ਦੁਪਹਿਰ 'ਚ ਦੇਖ ਲਓ, ਆਲੇ ਦੁਆਲੇ ਕੋਈ ਬੰਦਾ ਵੀ ਨਹੀਂ ਦਿੰਦਾ ਹੈਗਾ ਹੁਣ ਵੀ ਕੋਈ ਫਿਰਦਾ ਹੋਵੇ ਹੁਣ ਵੀ ਦੁਪਹਿਰੇ 'ਚ ਕੋਈ ਕੰਮ ਕਰਦਾ ਖੇਤ ਦੇ ਵਿੱਚ। ਸਾਰੇ ਆਪੋ ਆਪਦੇ ਘਰੇ ਪੱਖਿਆਂ ਥੱਲੇ ਬੈਠੇ ਨੇ। ਜੇ ਆਪਾਂ ਨੇ ਕੁਝ ਕਰਨਾ ਤਾਂ ਉਹਦਾ ਯਾਰ ਮਿਹਨਤ ਕਰਦਾ ਬੰਦਾ ਤਾਂ ਉਹ ਆਪਦੀ ਮਿਹਨਤ ਦੀ ਕਮਾਈ ਤਾਂ ਲਊਗਾ ਹੀ। ਆ ਦੇਖੋ, ਤੁਹਾਨੂੰ ਦਿਖਾਉਣੇ ਵੀ ਆਪਾਂ ਨੇ ਇਹ ਕੈਮੀਕਲ ਵਾਲੀ ਆ ਗਈ ਇੱਧਰ, ਇੱਧਰ ਰੇਹ ਵੀ ਪਾਇਆ, ਸਪਰੇਅ ਵੀ ਕਰੀ ਇੱਧਰ। ਇਹ ਆਹ ਖੁੱਡ ਦੇ ਵਿੱਚ ਦੇਖੋ, ਆਹ ਦੇਖੋ, ਆਹ ਵਧੀਆ ਖੜੀ ਮੱਕੀ ਆ, ਦਬੀ ਹੋਈ। ਇਹ 'ਚ ਡੀ ਏ ਪੀ ਨਹੀਂ ਪਿਆ ਹੋਇਆ ਹੈਗਾ। ਅੱਜ ਇਹ 'ਚ ਡੀ ਏ ਪੀ ਦੀ ਸਪਰੇਅ ਕਰੀ ਹੈਗੀ ਮੈਂ, ਡੀ ਏ ਪੀ ਭਿਉਂ ਕੇ ਉਹ ਤੋਂ ਬਾਅਦ ਢੋਲੀ 'ਚ ਪਾ ਕੇ ਇਹਦੀ ਸਪਰੇਅ ਮਾਰਤੀ। ਬਾਕੀ ਤੁਸੀਂ ਦੱਸਿਓ ਤੁਹਾਡੇ ਨਾਲ ਉੱਧਰਲੀ ਵੀ ਜਿਹੜਾ ਆਪਾਂ ਦੂਜੇ ਪਾਸੇ ਸਬਜ਼ੀਆਂ ਲਾਈਆਂ ਹੋਈਆਂ ਨੇ, ਉਹਦੀ ਵੀ ਵੀਡੀਓ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਰਿਹਾ ਕਰਾਂਗੇ, ਕਿਉਂਕਿ ਤਾਂ ਕਿ ਤੁਹਾਨੂੰ ਵੀ ਪਤਾ ਲੱਗੇ ਵੀ ਹਾਂ ਯਾਰ ਵੀ ਬੰਦੇ ਨੇ ਕਿਹਾ ਨਹੀਂ ਹੈਗਾ, ਕਰਿਆ ਵੀ ਹੈਗਾ। ਕਹਿਣਾ ਤੇ ਕਹਿਣ ਤੇ ਕਰਨ 'ਚ ਬਹੁਤ ਫਰਕ ਹੁੰਦਾ। ਤੇ ਮੈਨੂੰ ਹੁਣ ਕਈ ਲੋਕ ਕਹਿੰਦੇ ਵੀ ਹੁੰਦੇ ਨੇ ਵੀ ਹਾਂ ਯਾਰ ਵੀ ਔਰਗੈਨਿਕ 'ਚ ਬੰਦਾ ਕਾਮਯਾਬ ਨਹੀਂ ਹੈਗਾ, ਔਰਗੈਨਿਕ 'ਤੇ ਮਿਹਨਤ ਜ਼ਿਆਦਾ ਹੈ ਜਾਂ ਔਰਗੈਨਿਕ ਤਾਂ ਹੁੰਦੀ ਉਹ ਨਹੀਂ ਹੈਗੀ। ਮੈਨੂੰ ਕੱਲ੍ਹ ਇੱਕ ਬੰਦਾ ਕਹਿ ਕੇ ਹਟਿਆ ਹੈਗਾ, ਮੈਂ ਗੱਲਾਂ ਕਰਨ ਲੱਗ ਰਿਹਾ ਸੀ ਕਿਸੇ ਨਾਲ ਤੇ ਉਹ ਆ ਗਿਆ ਲਵੇ, ਕਹਿੰਦਾ ਕੀ ਗੱਲਾਂ ਬਾਤਾਂ ਕਰ ਰਹੇ ਹੋ? ਮੈਂ ਕਿਹਾ ਮੈਂ ਔਰਗੈਨਿਕ ਖੇਤੀ ਸ਼ੁਰੂ ਕਰਤੀ। ਕਹਿੰਦਾ ਔਰਗੈਨਿਕ ਤਾਂ ਕਹਿੰਦਾ ਕੋਈ ਕਰ ਹੀ ਨਹੀਂ ਸਕਦਾ ਹੈਗਾ। ਮੈਂ ਕਿਹਾ ਕਾਹਤੋਂ? ਕਹਿੰਦਾ ਔਰਗੈਨਿਕ ਦੇ ਵਿੱਚ ਵੀ ਬਚਤ ਨਹੀਂ ਕੋਈ ਹੁੰਦੀ ਹੈਗੀ। ਪਤਾ ਨਹੀਂ ਉਹਨੇ ਮੈਨੂੰ ਕੀ ਟੌਟ ਜਾਂ ਕੋਈ ਮਾਰ ਕੇ ਗਿਆ ਉਹ, ਤੇ ਮੈਂ ਇਹਨੂੰ ਇਗਨੋਰ ਕੀਤਾ। ਮੈਂ ਚੱਲ ਕੋਈ ਗੱਲ ਨਹੀਂ, ਮੈਂ ਤੈਨੂੰ ਕਰਕੇ ਦਿਖਾਵਾਂਗੇ, ਬੋਲ ਕੇ ਨਹੀਂ ਅਸੀਂ ਜਵਾਬ ਦਿੰਦੇ ਹੈਗੇ, ਅਸੀਂ ਮਿਹਨਤ ਨਾਲ ਜਵਾਬ ਦੇਵਾਂਗੇ। ਵੀ ਬੰਦੇ ਨੂੰ ਜੀਭ ਨਾਲ ਨਹੀਂ ਜਵਾਬ ਦੇਣਾ, ਆਪਾਂ ਟਾਈਮ ਨਾਲ ਜਵਾਬ ਦੇਣਾ ਲੋਕਾਂ ਨੂੰ। ਮਿਹਨਤ ਆਪਣੀ ਜਾਰੀ ਹੈਗੀ, ਬਾਬਾ ਸੁੱਖ ਰੱਖੇ, ਕਰਕੇ ਦਿਖਾਵਾਂਗੇ ਤੇ ਇੱਕ ਦਿਨ ਬਹੁਤ ਵੱਡੀ ਗੱਲਬਾਤ ਹੋਣੀ ਆ। ਦੇਖੋ, ਬਾਕੀ ਦੱਸੋ ਵੀ ਆਪਣੀ ਮੱਕੀ ਕਿਵੇਂ ਹੈਗੀ। ਇਹ ਸਾਰੇ ਪਿੰਡ ਤੋਂ ਪਹਿਲਾਂ ਬੀਜੀ ਹੋਈ ਆ ਆਪਣੀ, ਇਹ ਚੌਦਾਂ ਤਰੀਕ ਦੀ ਬਿਜਾਈ ਹੋਈ ਹੋਈ ਆ ਤੇ ਅੱਜ ਦੋ ਤਰੀਕ, ਤਿੰਨ ਤਰੀਕ ਹੋ ਗਈ ਅੱਜ। ਇਹਨੂੰ ਹੁਣ ਤੱਕ ਸਿਰਫ ਤਿੰਨ ਪਾਣੀ ਲੱਗੇ ਨੇ, ਚੌਥਾ ਪਾਣੀ ਇਹਨੂੰ ਕੱਲ੍ਹ ਨੂੰ ਲੱਗੂਗਾ। ਲੋਕਾਂ ਨੇ ਤਿੰਨ ਤਿੰਨ ਚਾਰ ਚਾਰ ਪਾਣੀ ਲਾ ਤੇ ਵੀ ਜਿਹੜੀ ਅਠਾਰਾਂ ਅਠਾਰਾਂ ਵੀਹ ਵੀਹ ਤਰੀਕ ਨੂੰ ਬੀਜੀ ਹੋਈ ਆ ਮੱਕੀ, ਉਹਨੂੰ ਵੀ ਤਿੰਨ ਚਾਰ ਪਾਣੀ ਲਾ ਤੇ, ਚਾਰ ਪੰਜ ਚਾਰ ਪੰਜ ਐ ਪਾਣੀ ਲਾ ਤੇ ਸਾਰਿਆਂ ਨੇ। ਆਪਾਂ ਨੇ ਚੌਥਾ ਪਾਣੀ ਕੱਲ੍ਹ ਨੂੰ ਲਾਉਣਾ ਹੈਗਾ ਹਲੇ ਇਹਨੂੰ। ਆਪਾਂ ਪਾਣੀ ਦੀ ਵੀ ਬਚਤ ਕਰਦੇ ਹਾਂ। ਮੱਕੀ ਜਦੋਂ ਆਪਣੀ ਖੜੀ ਹੈ ਯਾਰ ਵਧੀਆ, ਆਪਾਂ ਨੂੰ ਕੀ ਲੋੜ ਆ ਛੇਤੀ ਪਾਣੀ ਲਾਉਣ ਦੀ। ਹਲੇ ਨੂੰ ਆਪਾਂ ਪੱਟ ਕੇ ਦੇਖੀਏ ਨਾ ਤਾਂ ਇਹਦੇ ਨੀਚੇ ਹਲੇ ਵੀ ਗਿੱਲ ਹੋਊਗੀ। ਆਹ ਦੇਖੋ, ਸੁਣਨਾ ਮਾ ਇਹ ਪੱਟਿਆ ਨਹੀਂ ਹੁੰਦਾ ਹੈਗਾ। ਆਹ ਦੇਖੋ, ਆਹ ਨੀਚੇ ਗਿੱਲ ਪਈ ਆ ਯਾਰ ਹਲੇ। ਆਪਾਂ ਕਿਉਂ ਪਾਣੀ ਲਾਈਏ ਜਦੋਂ ਨੀਚੇ ਗਿੱਲ ਹੈਗੀ ਆ? ਹਲੇ ਕੀ ਲੋੜ ਆ ਫਿਰ ਪਾਣੀ ਲਾਉਣ ਦੀ? ਹੁਣ ਅੱਜ 'ਚ ਇਹਦੇ ਨੀਚੋਂ ਗਿੱਲ ਹੋਰ ਘੱਟ ਜੂਗੀ, ਆਪਾਂ ਕੱਲ੍ਹ ਨੂੰ ਇਹਨੂੰ ਪਾਣੀ ਲਾਵਾਂਗੇ ਚੌਥਾ। ਤੇ ਲੋਕ ਪੰਜਵੇਂ ਦੀ ਤਿਆਰੀ ਕਰੀ ਬੈਠੇ ਨੇ, ਹਲੇ ਮੈਂ ਚੌਥਾ ਵੀ ਨਹੀਂ ਲਾਇਆ ਹੈਗਾ। ਬਾਕੀ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ। ਕਰ ਲਈਏ ਕੰਮ ਕਾਰ ਆਪਾਂ ਵੀ। ਠੀਕ ਹੈ ਜੀ।